ਨਿਯਮਾਂ ਦੀ ਉਲੰਘਣਾ ਕਰਨ ਵਾਲੇ ਜਿਹੜੇ ਮੋਟਰਸਾਈਕਲ, ਬੁਲਟ ਮੋਟਰਸਾਈਕਲ ਜਿਹੜੇ ਪਟਾਕੇ ਮਾਰਦੇ, ਉਹਨਾਂ ਨੂੰ ਚੈੱਕ ਕੀਤਾ ਗਿਆ। ਪਟਾਕੇ ਮਾਰਦੇ ਉਹਨਾਂ ਦਾ ਚਲਾਨ ਵੀ ਕੀਤਾ ਗਿਆ। ਜਿਨ੍ਹਾਂ ਦੇ ਪੇਪਰ ਨਹੀਂ ਹੈਗੇ, ਵਿਦਆਊਟ ਡਾਕੂਮੈਂਟ ਰਿਪੋਰਟ ਦੇ ਕੀਤੇ। ਤੇ ਪਟਾਕੇ ਉਹ ਨਾਮ ਰਾਜਾ ਤਾਂ ਕਿ ਇਹਨਾਂ ਨਾਲ ਜਿਹੜਾ ਵਾ ਜਾਨੀ ਨੁਕਸਾਨ ਵੀ ਹੋ ਸਕਦਾ। ਬੱਚਿਆਂ ਦੇ ਜਿਹੜੇ ਜਿਹੜੇ ਮੋਟਰਸਾਈਕਲ ਆ, ਉਹ ਮਾਂ ਪਿਓ ਨੂੰ ਚਾਹੀਦਾ ਚੈੱਕ ਕਰਨ। ਜੇਕਰ ਬੱਚੇ ਉਹਦਾ ਸਲੈਂਸਰ ਚੇਂਜ ਕਰਦੇ ਆ ਤੇ ਉਹਨਾਂ ਦੇ ਆਪ ਅੱਗੇ ਹੋ ਕੇ ਉਹਨਾਂ ਦੇ ਸਲੈਂਸਰ ਜਿਹੜੇ ਆ ਉਹ ਬਦਲਾ- ਬਦਲਾਉਣ ਉਹਨਾਂ ਦੇ ਤਾਂ।
ਜਿਹੜਾ ਛੇ ਨਾਕਾ ਲਾਇਆ ਗਿਆ ਵਾ ਬੁਲਟ ਮੋਟਰਸਾਈਕਲ ਤੇ ਨਾਨ ਸਮੋਕਿੰਗ ਕਰਦੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮਾਨਯੋਗ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਅੱਜ ਅਸੀਂ ਐਸਐਸਪੀ ਸਾਹਿਬ ਬਹਾਦਰ ਸ਼੍ਰੀ ਅਸ਼ਵਨੀ ਕਪੂਰ ਜੀ, ਮੈਡਮ ਐਸਪੀ ਹੈੱਡਕੁਆਟਰ ਸਾਹਿਬ ਸ਼੍ਰੀਮਤੀ ਪ੍ਰਵਿੰਦਰ ਕੌਰ ਜੀ, ਇੰਸਪੈਕਟਰ ਸਾਹਿਬ ਸਰਦਾਰ ਹਰਜਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਅੱਜ ਜਿਹੜਾ ਤਹਿਸੀਲ ਚੌਂਕ ਦੇ ਵਿੱਚ ਜਿਹੜਾ ਨਾਕਾਬੰਦੀ ਕੀਤੀ ਗਈ ਹੈ। ਨਿਯਮਾਂ ਦੀ ਉਲੰਘਣਾ ਕਰਨ ਵਾਲੇ ਜਿਹੜੇ ਮੋਟਰਸਾਈਕਲ, ਬੁਲਟ ਮੋਟਰਸਾਈਕਲ ਜਿਹੜੇ ਪਟਾਕੇ ਮਾਰਦੇ, ਉਹਨਾਂ ਨੂੰ ਚੈੱਕ ਕੀਤਾ ਗਿਆ। ਜਿਹੜੇ ਪਟਾਕੇ ਮਾਰਦੇ ਉਹਨਾਂ ਦਾ ਚਲਾਨ ਵੀ ਕੀਤਾ ਗਿਆ। ਜਿਨ੍ਹਾਂ ਦੇ ਪੇਪਰ ਨਹੀਂ ਹੈਗੇ, ਵਿਦਆਊਟ ਡਾਕੂਮੈਂਟ ਰਿਪੋਰਟ ਦੇ ਕੀਤੇ ਗਏ।
ਇਹਨਾਂ ਨੂੰ ਗਾਂਹ ਕੀ ਵਾਰਨਿੰਗ ਦਿੱਤੀ ਗਈ ਹੈ ਜਾਂ ਕੀ ਅੱਗੇ ਵਾਸਤੇ ਗਾਂਹ ਮਤਲਬ ਕੀ ਹਦਾਇਤਾਂ ਜਾਗਰੂਕ ਕਰ ਰਹੇ ਨੇ ਤੁਸੀਂ ਆਪਣੇ ਵੱਲੋਂ?
ਪਬਲਿਕ ਨੂੰ ਆਮ ਤੌਰ ਤੇ ਇਹੀ ਅਪੀਲ ਕੀਤੀ ਜਾਂਦੀ ਆ ਕਿ ਜਿਹੜੇ ਡਾਕੂਮੈਂਟ ਆ, ਵਹੀਕਲਾਂ ਦੇ ਪੇਪਰ ਜਿਹੜੇ ਆ ਪੂਰੇ ਰੱਖੋ। ਜਿਹੜੇ ਪਟਾਕੇ ਉਹ ਨਾਮ ਰਾਜਾ ਤਾਂ ਕਿ ਇਹਨਾਂ ਨਾਲ ਜਿਹੜਾ ਵਾ ਜਾਨੀ ਨੁਕਸਾਨ ਵੀ ਹੋ ਸਕਦਾ। ਬੱਚਿਆਂ ਦੇ ਜਿਹੜੇ ਜਿਹੜੇ ਮੋਟਰਸਾਈਕਲ ਆ, ਉਹ ਮਾਂ ਪਿਓ ਨੂੰ ਚਾਹੀਦਾ ਚੈੱਕ ਕਰਨ। ਜੇਕਰ ਬੱਚੇ ਉਹਦਾ ਸਲੈਂਸਰ ਚੇਂਜ ਕਰਦੇ ਆ ਤੇ ਉਹਨਾਂ ਦੇ ਆਪ ਅੱਗੇ ਹੋ ਕੇ ਉਹਨਾਂ ਦੇ ਸਲੈਂਸਰ ਜਿਹੜੇ ਆ ਉਹ ਬਦਲਾ- ਬਦਲਾਉਣ ਉਹਨਾਂ ਦੇ, ਤਾਂ ਕਿ ਜਿਹੜਾ ਇਹੋ ਜਿਹਾ ਘਟਨਾ ਕੋਈ ਨਾ ਵਾਪਰੇ। ਦੂਸਰਾ, ਅੱਜ ਅਸੀਂ ਸੈਮੀਨਾਰ ਲਾਇਆ ਅਹ, ਗੋਇੰਦਵਾਲਾ ਪੁਲ ਤੇ ਆਟੋਆਂ ਦਾ। ਉਹਦੇ ਵਿੱਚ ਈ ਰਿਕਸ਼ਾ ਆਟੋ ਚਾਲਕਾਂ ਦਾ ਜਿਹੜਾ ਉਹਨਾਂ ਅਵੇਅਰ ਕੀਤਾ ਗਿਆ, ਜਿਹਦੇ ਵਿੱਚ ਥ੍ਰੀ ਵੀਲਰ ਵਾਲੇ ਜਿਹੜੇ ਆ ਉਹ ਯੂਨੀਫਾਰਮ ਪਾ ਕੇ ਸਕਾਈ ਬਲੂ ਜਿਹੜੇ ਉਹ ਚਲਾਉਣਗੇ, ਨੰਬਰ ਪਲੇਟਾਂ ਲੱਗੀਆਂ ਹੋਣਗੀਆਂ। ਬਿਨਾਂ ਡਾਕੂਮੈਂਟ ਜਿਹੜਾ ਕੋਈ ਵੀ ਜਿਹੜਾ ਵੀ ਨਾ ਚਲਾਵੇ। ਸਕੂਲੀ ਬੱਚੇ ਜਿਹੜੇ ਆ ਉਹ ਜਿਹੜੇ ਢੋਣ ਦੀ ਮਨਾਹੀ ਹੋਊ।
ਰਮਨ ਚਾਵਲਾ, ਜਗਬਾਣੀ ਟੀਵੀ, tarn taran. ਜਿਹੜਾ ਛੇ ਨਾਕਾ ਲਾਇਆ ਗਿਆ ਵਾ ਬੁਲਟ ਮੋਟਰਸਾਈਕਲ ਤੇ ਨਾਨ ਸਮੋਕਿੰਗ ਕਰਦੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮਾਨਯੋਗ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਅੱਜ ਅਸੀਂ ਐਸਐਸਪੀ ਸਾਹਿਬ ਬਹਾਦਰ ਸ਼੍ਰੀ ਅਸ਼ਵਨੀ ਕਪੂਰ ਜੀ, ਮੈਡਮ ਐਸਪੀ ਹੈੱਡਕੁਆਟਰ ਸਾਹਿਬ ਸ਼੍ਰੀਮਤੀ ਪ੍ਰਵਿੰਦਰ ਕੌਰ ਜੀ, ਇੰਸਪੈਕਟਰ ਸਾਹਿਬ ਸਰਦਾਰ ਹਰਜਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਅੱਜ ਜਿਹੜਾ ਤਹਿਸੀਲ ਚੌਂਕ ਦੇ ਵਿੱਚ ਜਿਹੜਾ ਨਾਕਾਬੰਦੀ ਕੀਤੀ ਗਈ ਹੈ। ਨਿਯਮਾਂ ਦੀ ਉਲੰਘਣਾ ਕਰਨ ਵਾਲੇ ਜਿਹੜੇ ਮੋਟਰਸਾਈਕਲ, ਬੁਲਟ ਮੋਟਰਸਾਈਕਲ ਜਿਹੜੇ ਪਟਾਕੇ ਮਾਰਦੇ, ਉਹਨਾਂ ਨੂੰ ਚੈੱਕ ਕੀਤਾ ਗਿਆ। ਜਿਹੜੇ ਪਟਾਕੇ ਮਾਰਦੇ ਉਹਨਾਂ ਦਾ ਚਲਾਨ ਵੀ ਕੀਤਾ ਗਿਆ। ਜਿਨ੍ਹਾਂ ਦੇ ਪੇਪਰ ਨਹੀਂ ਹੈਗੇ, ਵਿਦਆਊਟ ਡਾਕੂਮੈਂਟ ਰਿਪੋਰਟ ਦੇ ਕੀਤੇ ਗਏ।
ਇਹਨਾਂ ਨੂੰ ਗਾਂਹ ਕੀ ਵਾਰਨਿੰਗ ਦਿੱਤੀ ਗਈ ਹੈ ਜਾਂ ਕੀ ਅੱਗੇ ਵਾਸਤੇ ਗਾਂਹ ਮਤਲਬ ਕੀ ਹਦਾਇਤਾਂ ਜਾਗਰੂਕ ਕਰ ਰਹੇ ਨੇ ਤੁਸੀਂ ਆਪਣੇ ਵੱਲੋਂ?
ਪਬਲਿਕ ਨੂੰ ਆਮ ਤੌਰ ਤੇ ਇਹੀ ਅਪੀਲ ਕੀਤੀ ਜਾਂਦੀ ਆ ਕਿ ਜਿਹੜੇ ਡਾਕੂਮੈਂਟ ਆ, ਵਹੀਕਲਾਂ ਦੇ ਪੇਪਰ ਜਿਹੜੇ ਆ ਪੂਰੇ ਰੱਖੋ।
ਜਿਹੜੇ ਪਟਾਕੇ ਉਹ ਨਾ ਮਰਾਏ ਜਾਣ, ਤਾਂ ਕਿ ਇਹਨਾਂ ਨਾਲ ਜਿਹੜਾ ਵਾ ਜਾਨੀ ਨੁਕਸਾਨ ਵੀ ਹੋ ਸਕਦਾ। ਬੱਚਿਆਂ ਦੇ ਜਿਹੜੇ ਜਿਹੜੇ ਮੋਟਰਸਾਈਕਲ ਆ, ਉਹ ਮਾਂ ਪਿਓ ਨੂੰ ਚਾਹੀਦਾ ਚੈੱਕ ਕਰਨ। ਜੇਕਰ ਬੱਚੇ ਉਹਦਾ ਸਲੈਂਸਰ ਚੇਂਜ ਕਰਦੇ ਆ ਤੇ ਉਹਨਾਂ ਦੇ ਆਪ ਅੱਗੇ ਹੋ ਕੇ ਉਹਨਾਂ ਦੇ ਸਲੈਂਸਰ ਜਿਹੜੇ ਆ ਉਹ ਬਦਲਾ- ਬਦਲਾਉਣ ਉਹਨਾਂ ਦੇ, ਤਾਂ ਕਿ ਜਿਹੜਾ ਇਹੋ ਜਿਹਾ ਘਟਨਾ ਕੋਈ ਨਾ ਵਾਪਰੇ। ਦੂਸਰਾ, ਅੱਜ ਅਸੀਂ ਸੈਮੀਨਾਰ ਲਾਇਆ ਅਹ, ਗੋਇੰਦਵਾਲਾ ਪੁਲ ਤੇ ਆਟੋਆਂ ਦਾ। ਉਹਦੇ ਵਿੱਚ ਈ ਰਿਕਸ਼ਾ ਆਟੋ ਚਾਲਕਾਂ ਦਾ ਜਿਹੜਾ ਉਹਨਾਂ ਅਵੇਅਰ ਕੀਤਾ ਗਿਆ, ਜਿਹਦੇ ਵਿੱਚ ਥ੍ਰੀ ਵੀਲਰ ਵਾਲੇ ਜਿਹੜੇ ਆ ਉਹ ਯੂਨੀਫਾਰਮ ਪਾ ਕੇ ਸਕਾਈ ਬਲੂ ਜਿਹੜੇ ਉਹ ਚਲਾਉਣਗੇ, ਨੰਬਰ ਪਲੇਟਾਂ ਲੱਗੀਆਂ ਹੋਣਗੀਆਂ, ਬਿਨਾਂ ਡਾਕੂਮੈਂਟ ਜਿਹੜਾ ਕੋਈ ਵੀ ਜਿਹੜਾ ਵੀ ਨਾ ਚਲਾਵੇ। ਸਕੂਲੀ ਬੱਚੇ ਜਿਹੜੇ ਆ ਉਹ ਜਿਹੜੇ ਢੋਣ ਦੀ ਮਨਾਹੀ ਹੋਊ।
ਰਮਨ ਚਾਵਲਾ, ਜਗਬਾਣੀ ਟੀਵੀ, tarn taran.